Ludhiana ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਤੁਹਾਡੇ ਮਾਧਿਅਮ ਰਾਹੀਂ ਇਹੀ ਹੈ ਕਿ ਨਸ਼ਾ ਜਿਹੜਾ ਕਿ ਸਾਡੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗ ਖਾ ਰਿਹਾ ਆ, ਇਹਨੂੰ ਆਪਾਂ ਖਤਮ ਕਰਨਾ। ਸਾਰੇ ਆਪਾਂ ਪਬਲਿਕ ਦੇ ਸਹਿਯੋਗ ਨਹੀਂ ਹੋ ਸਕਦਾ, ਆਪਾਂ ਸਾਰੇ ਹੰਭਲਾ ਮਾਰੀਏ, ਇਕੱਠੇ ਹੋਈਏ ਤੇ ਨਸ਼ੇ ਨੂੰ ਦੀ ਜੜ੍ਹ ਨੂੰ ਪੰਜਾਬ
ਸਤਿ ਸ਼੍ਰੀ ਅਕਾਲ, ਖਬਰ ਟੀਵੀ ਦੇਖ ਰਹੇ ਹੋ ਤੁਸੀਂ। ਪਿਛਲੇ ਦਿਨੀ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਜਦੋਂ ਲਗਾਤਾਰ ਨਸ਼ੇ ਦੇ ਸੰਬੰਧ ਦੇ ਵਿੱਚ ਖਬਰ ਆ ਰਹੀ ਸੀ ਕਿ ਨਸ਼ਾ ਵੱਧਦਾ ਜਾ ਰਿਹਾ, ਤਾਂ ਪੰਜਾਬ ਦੇ ਜਿਹੜੇ ਡੀਜੀਪੀ ਨੇ ਉਹਨਾਂ ਨੇ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਕਿ ਜਿੰਨੇ ਵੀ ਆਪਣੇ ਕਮਿਸ਼ਨਰ ਤੇ ਜਿੰਨੇ ਵੀ ਐਸਐਸਪੀ ਨੇ, ਸਰਕਾਰ ਦੇ ਇਸ਼ਾਰੇ ਤੇ ਉਹਨਾਂ ਨਾਲ ਇੱਕ ਮੀਟਿੰਗ ਕੀਤੀ ਗਈ ਤੇ ਦੱਸਿਆ ਕਿ ਜਿਹੜਾ ਵਾ ਨਸ਼ਾ ਵਾ ਇਹਨੂੰ ਖਤਮ ਕਰਨ ਦੇ ਵਿੱਚ ਪੁਲਿਸ ਜਿਹੜੀ ਆ ਦਿਨ ਰਾਤ ਇੱਕ ਕਰੇ। ਸੋ ਉਹਨਾਂ ਦੇ ਅਸਰ ਵੀ ਨਜ਼ਰ ਆ ਰਿਹਾ। ਪੰਜਾਬ ਪੁਲਿਸ ਲਗਾਤਾਰ ਇਸ ਮਾਮਲੇ ਦੇ ਉੱਤੇ ਲੱਗੀ ਹੋਈ ਆ ਤੇ ਖਤਮ ਕਰਨ ਦੇ ਲਈ ਨੁੱਕੜ ਮੀਟਿੰਗਾਂ ਵੀ ਹੋ ਰਹੀਆਂ ਨੇ ਤੇ ਲਗਾਤਾਰ ਪੁਲਿਸ ਜਿਹੜੀ ਆ ਸਖਤ ਨਜ਼ਰ ਵੀ ਆ ਰਹੀ ਆ। ACP Brijmohan industry area B ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਤੇ ਹੁਣ ਤੱਕ ਕਿੰਨਾ ਕੁ ਜਿਹੜੀ ਸਫਲਤਾ ਮਿਲ ਚੁੱਕੀ ਆ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ
ਸਰ, ਕੀ ਕਹੋਗੇ, ਡੀਜੀਪੀ ਸਾਹਿਬ ਨੇ ਸਖਤ ਹਦਾਇਤਾਂ ਕੀਤੀਆਂ ਵੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇ, ਪੁਲਿਸ ਹੁਣ ਤੱਕ ਕਿੰਨੇ ਕੁ ਜਿਹੜੇ ਸਮਗਲਰ ਨੇ ਜਿਨ੍ਹਾਂ ਨੂੰ ਫੜ ਚੁੱਕੀ ਹੈ?
ਅਕਾਲ। ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸੀਐਮ ਸਾਹਿਬ ਵੱਲੋਂ ਦ੍ਰਿੜ ਨਿਸ਼ਚੈ ਕੀਤਾ ਗਿਆ ਕਿ ਅਸੀਂ 15 ਅਗਸਤ ਤੱਕ ਜਿਹੜਾ ਪੰਜਾਬ 'ਚੋਂ ਨਸ਼ੇ ਨੂੰ ਠੱਲ੍ਹ ਪਾਉਣੀ ਆ। ਇਹ ਜਿਹੜਾ ਨਸ਼ਾ ਘੁਣ ਵਾਂਗ ਜਿਹੜਾ ਫੈਲ ਚੁੱਕਾ ਹੈ, ਅਸੀਂ ਇਹਨੂੰ ਖਤਮ ਕਰਨਾ ਹੈਗਾ। ਉਸ ਸੰਬੰਧੀ ਸਾਨੂੰ ਆਪਣੇ ਹੈੱਡਕੁਆਟਰ ਤੋਂ, ਸਾਡੇ ਆਪਣੇ ਲੈਵਲ 'ਤੇ ਅਸੀਂ ਲਿਸਟਾਂ ਬਣਾਈਆਂ ਜਿਹੜੇ ਨਸ਼ਾ ਵੇਚਦੇ ਨੇ, ਸਾਡੇ ਉਹਨਾਂ 'ਤੇ ਡੇਲੀ ਪ੍ਰੋਪਰ ਰੇਡ ਹੋ ਰਹੇ ਨੇ। ਮੋਸਟਲੀ ਅਸੀਂ ਉਹਨਾਂ ਬੰਦਿਆਂ ਨੂੰ, ਕਈਆਂ ਨੂੰ ਤਾਂ ਕਾਫੀ ਨੂੰ ਅਰੈਸਟ ਕਰ ਲਿਆ, ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜ ਦਿੱਤਾ ਗਿਆ ਹੈਗਾ। ਉਹਨਾਂ ਦੀ ਜਿਹੜੀ ਪ੍ਰੋਪਰਟੀ ਆ, ਅਸੀਂ ਉਹ ਵੀ ਵੈਰੀਫਾਈ ਕਰ ਰਹੇ ਹਾਂ, ਅਸੀਂ ਉਹ ਵੀ ਅਟੈਚ ਕਰਵਾ ਰਹੇ ਹਾਂ ਨਾਲ। ਇਸ ਤੋਂ ਇਲਾਵਾ ਜਿਹੜੇ ਘਰਾਂ 'ਚੋਂ ਭੱਜੇ ਹੋਏ ਨੇ, ਸਾਡੇ ਡੇਲੀ ਉਹਨਾਂ 'ਤੇ ਰੇਡ ਹੋ ਰਹੇ ਨੇ, ਉਹ ਘਰਾਂ 'ਚੋਂ ਭੱਜੇ ਹੋਏ ਨੇ, ਸਾਡੀ ਉਹਨਾਂ 'ਤੇ ਪੂਰੀ ਨਿਗਾਹ ਹੈ। ਜਦੋਂ ਵੀ ਉਹ ਕਿਤੇ ਸਾਡੇ ਕਾਬੂ ਆ ਗਏ ਜਾਂ ਸਾਡੇ ਕੋਈ ਇਨਫੋਰਮੇਸ਼ਨ ਸੋਲਿਡ ਆ ਗਈ, ਤਾਂ ਉਹਨਾਂ ਨੂੰ ਫੜ ਕੇ ਅਸੀਂ ਜੇਲ੍ਹ ਦੇ ਅੰਦਰ ਭੇਜ ਦਾਂਗੇ। ਇਸ ਤੋਂ ਇਲਾਵਾ ਅਸੀਂ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਕਮਿਸ਼ਨਰ, ਆਪਣਾ ਕਮਿਸ਼ਨਰ ਪੁਲਿਸ ludhiana ਜੀ ਦਾ ਹਦਾਇਤਾਂ ਅਨੁਸਾਰ ਅਸੀਂ ਨੁੱਕੜ ਮੀਟਿੰਗਾਂ ਵੀ ਕਰ ਰਹੇ ਹਾਂ ਲੋਕਾਂ ਨੂੰ ਜਾਗਰੂਕ ਕਰਨ ਲਈ, ਅਤੇ ਅਸੀਂ ਉਹਨਾਂ ਵਿਅਕਤੀਆਂ ਨੂੰ ਜਿਹੜੇ ਕਿ ਨਸ਼ੇ 'ਤੇ ਲੱਗ ਚੁੱਕੇ ਨੇ, ਅਸੀਂ ਉਹਨਾਂ ਨੂੰ ਵੀ, ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ, ਜੇਕਰ ਉਹ ਨਸ਼ਾ ਛੱਡਣਾ ਚਾਹੁੰਦੇ ਆ ਤਾਂ ਉਹਨਾਂ ਦਾ ਅਸੀਂ ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਇਆ ਜਾਊਗਾ। ਜੋ ਮੈਡੀਸਨ ਮਿਲਦੀ ਆ ਨਸ਼ੇ ਨੂੰ ਛੱਡਣ ਲਈ, ਜੋ ਉਸ ਤੋਂ ਬਾਅਦ ਲਗਾਈ ਜਾਂਦੀ ਆ, ਉਹ ਉਹਨਾਂ ਨੂੰ ਫ੍ਰੀ ਆਫ ਕੋਸਟ ਅਸੀਂ ਸਿਵਲ ਹਸਪਤਾਲ ਤੋਂ ਉਹਨੂੰ ਮੁਹੱਈਆ ਕਰਵਾਵਾਂਗੇ।
ਸਰ, ਜਿਹੜੇ ਨਸ਼ਾ ਪੀਂਦੇ ਨੇ, ਅਕਸਰ ਇਹ ਹੁੰਦਾ ਕਿ ਤੁਸੀਂ ਕਹਿ ਰਹੇ ਵੀ ਨਸ਼ਾ ਛੁਡਾਵਾਂਗੇ ਉਹਨਾਂ ਦਾ, ਪਰ ਉਹ ਡਰਦੇ ਮਾਰੇ ਕਈ ਵਾਰੀ ਪੁਲਿਸ ਕੋਲੇ ਨਹੀਂ ਵੀ ਆਉਂਦੇ, ਕਿਉਂਕਿ ਕਈ ਵਾਰੀ ਹੁੰਦਾ ਕਿ ਚਲੋ ਅਪਰ ਲੈਵਲ ਦੇ ਜਿਹੜੇ ਅਫਸਰ ਆ ਉਹ ਤਾਂ ਸਹਿਯੋਗ ਕਰਦੇ ਨੇ, ਕਈ ਵਾਰੀ ਜਿਹੜੇ ਥੱਲੇ ਲੈਵਲ ਦੇ ਅਫਸਰ ਹੁੰਦੇ ਨੇ ਉਹ ਕਈ ਵਾਰੀ ਖਰਾਬ ਕਰਦੇ ਨੇ। ਕੀ ਲੱਗਦਾ ਨਹੀਂ ਕਿ ਉਹਨਾਂ ਨੂੰ ਵੀ ਜਾਗਰੂਕ ਆਪਣੇ ਅਫਸਰਾਂ ਨੂੰ ਵੀ ਕਰਨੀ ਲੋੜ ਆ ਵੀ ਜੇ ਕੋਈ ਆਉਂਦਾ ਤਾਂ ਤੁਹਾਡੇ ਨਾਲ ਮਿਲਾਇਆ ਜਾਵੇ ਜਾਂ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਜੇ ਤੁਹਾਡੇ ਕੋਲੇ ਤੁਸੀਂ ਨਸ਼ਾ ਜਿਹੜਾ ਕਰਦੇ ਹੋ ਉਹਨੂੰ ਛੁੱਟ ਸਕਦਾ ਵਾ, ਵੀ ਸਾਡੇ ਨਾਲ ਡਾਇਰੈਕਟ ਮਿਲਣ ਉਹ ਲੋਕ?
ਨਹੀਂ, ਅਜਿਹੀ ਅਸੀਂ ਸਾਡੀਆਂ ਹਦਾਇਤਾਂ ਜਾਰੀ ਹੋ ਚੁੱਕੀਆਂ ਕਿ ਕੋਈ ਵੀ ਵਿਅਕਤੀ ਜਿਹੜਾ ਨਸ਼ਾ ਛੱਡਣਾ ਚਾਹੁੰਦਾ, ਉਹ ਕਿਸੇ ਵੀ ਪੁਲਿਸ ਅਫਸਰ ਤੱਕ ਪਹੁੰਚ ਕਰਦਾ, ਈਵਨ ਕਿ ਚਾਹੇ ਹੋਮਗਾਰਡ ਸਾਡੇ ਮੁਲਾਜ਼ਮ ਤੱਕ ਵੀ ਪਹੁੰਚ ਕਰਦਾ, ਉਹ ਸਾਡੇ ਕੋਲ ਲੈ ਕੇ ਆਉਂਦੇ ਨੇ। ਅਸੀਂ ਉਹਨਾਂ ਦਾ ਪ੍ਰੋਪਰ ਉਹਨਾਂ ਨੂੰ ਲੈ ਕੇ ਜਾਂਦੇ ਹਾਂ ਸਿਵਲ ਹਸਪਤਾਲ 'ਚ, ਜਾਂ ਸਾਡੇ ਇੱਥੇ ਜਿੱਦਾਂ ਆਪਣੀ ਸ਼ਿਮਲਾਪੁਰੀ ਨਹਿਰ ਦੇ ਉੱਪਰ ਹੀ ਬਣੀ ਹੋਈ ਆ ESI hospital, ਉੱਥੋਂ ਵੀ ਮੰਨ ਲਓ ਉਹਦੀ ਜਿਹੜੀ ਦਵਾਈ ਮਿਲਦੀ ਹੈਗੀ ਆ, ਅਸੀਂ ਉਹ ਕਰ ਰਹੇ ਹਾਂ। ਕੋਈ ਅਜੇ ਉਹਨਾਂ ਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ, ਨਾ ਹੀ ਕੋਈ ਘਬਰਾਉਣ ਦੀ ਜ਼ਰੂਰਤ ਹੈ। ਉਹਨਾਂ ਦੇ ਖਿਲਾਫ ਕੋਈ ਵੀ ਕ੍ਰਿਮੀਨਲ ਐਕਸ਼ਨ ਨਹੀਂ ਲਿਆ ਜਾਊਗਾ। ਉਹਨਾਂ ਸਗੋਂ ਕਾਉਂਸਲਿੰਗ ਕਰਕੇ ਉਹਨਾਂ ਨੂੰ ਨਸ਼ਾ ਅਸੀਂ ਛੁਡਵਾ ਕੇ ਉਹਨਾਂ ਨੂੰ ਚੰਗੇ ਰਸਤੇ 'ਚ, ਸਹੀ ਰਸਤੇ 'ਚ ਉਹਨੂੰ ਪਾਵਾਂਗੇ ਉਹਨਾਂ ਨੂੰ।
ਸਰ, ਜੇ ਨੁੱਕੜ ਮੀਟਿੰਗਾਂ ਦੀ ਗੱਲ ਕੀਤੀ ਜਾਵੇ, ਜਿਹੜੀਆਂ ਨੁੱਕੜ ਮੀਟਿੰਗਾਂ ਹੋ ਰਹੀਆਂ ਨੇ, ਉਹਦੇ ਵਿੱਚ ਜਿਹੜੀ ਪਬਲਿਕ ਆ ਉਹਨਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਮਿਲਦਾ? ਕਿ ਹੁਣ ਤੱਕ ਕਿੰਨੀਆਂ ਕੁ ਜਿਹੜੀਆਂ ਮੀਟਿੰਗਾਂ ਕਰ ਚੁੱਕੇ ਹੋ?
ਮੇਰੇ ਵੱਲੋਂ ਘੱਟੋ ਘੱਟ 4 ਮੀਟਿੰਗਾਂ ਕੀਤੀਆਂ ਜਾ ਚੁੱਕੀਆਂ ਆਮ ਪਬਲਿਕ ਨਾਲ। ਉਹਨਾਂ ਦਾ ਵਧੀਆ ਸਹਿਯੋਗ ਮਿਲਦਾ। ਲੋਕ ਸਾਡੇ ਕੋਲੋਂ ਆਉਂਦੇ ਨੇ, ਸਾਨੂੰ ਮੰਨ ਲਓ ਇਨਫੋਰਮੇਸ਼ਨ ਵੀ ਦਿੰਦੇ ਕਿ ਆਹ ਗਲੀ 'ਚ ਹੁਣ ਆਹ ਵਿਅਕਤੀ ਨਸ਼ਾ ਵੇਚ ਰਿਹਾ ਹੈਗਾ। ਅਸੀਂ ਉਹਨਾਂ 'ਤੇ ਰੇਡ ਵੀ ਕਰਦੇ ਹਾਂ। ਜਿਹੜੇ ਬੱਚੇ ਪੀਂਦੇ ਨੇ, ਅਸੀਂ ਉਹਨਾਂ ਤੱਕ ਵੀ ਪਹੁੰਚ ਕੀਤੀ ਆ, ਉਹਨਾਂ ਦਾ ਵੀ ਨਸ਼ਾ ਛੁਡਵਾ ਰਹੇ ਹਾਂ।
ਕੀ ਲੱਗਦਾ ਕਿ ਜਿਹੜੇ ਜੀ ਨਸ਼ਾ ਵੇਚਦੇ ਨੇ, ਕਈ ਵਾਰੀ ਪੁਲਿਸ ਨੂੰ ਕਈ ਵਾਰੀ ਹੁੰਦਾ ਕਿ ਉਹ ਤੁਹਾਡੇ ਕੋਲੇ ਆ ਨਹੀਂ ਸਕਦੇ ਕਿਉਂਕਿ ਆਪਣੀ ਜਿਹੜੀ ਆਇਡੈਂਟੀਟੀ ਆ ਗੁਪਤ ਰੱਖਣੀ ਹੁੰਦੀ ਆ। ਕਈ ਵਾਰੀ ਹੁੰਦਾ ਕਿ ਪੱਤਰਕਾਰਾਂ ਕੋਲੇ ਵੀ ਨਹੀਂ ਜਾਂਦੇ ਵੀ ਕਿਤੇ ਸਾਡੀ ਗੱਲ ਲੀਕ ਨਾ ਹੋ ਜਾਵੇ। ਕੋਈ ਇੱਦਾਂ ਦਾ ਕੋਈ ਨੰਬਰ ਹੈਗਾ ਵਾ ਤੁਹਾਡੇ ਕੋਲੇ ਵੀ ਜਿਹੜਾ ਇਸ਼ੂ ਕਰ ਦਿੱਤਾ ਜਾਵੇ, ਜੇ ਕੋਈ ਗੁਪਤ ਸੂਚਨਾ ਦੇਣਾ ਚਾਹੁੰਦਾ ਤਾਂ ਉਹ ਤੁਹਾਡੇ ਤੱਕ ਕਾਲ ਜਿਹੜੀ ਪਹੁੰਚ ਜਾਵੇ?
ਬਿਲਕੁਲ ਜੀ ਬਿਲਕੁਲ, ਸਾਡਾ ਇੱਕ ਕੰਟਰੋਲ ਰੂਮ ਦਾ ਨੰਬਰ ਹੈਗਾ 112। ਜਿੱਦਾਂ ਰਾਤ ਵੀ ਮੈਨੂੰ ਇੱਕ ਕਾਲ ਆਈ ਸੀਗੀ ਕਿ ਇੱਥੇ ਮਤਲਬ ਆਹ ਬੰਦਾ ਜਿਹੜਾ ਨਸ਼ਾ ਵੇਚਦਾ ਸੀ, ਇਮੀਡੀਏਟਲੀ ਉੱਥੇ ਰੇਡ ਕਰਵਾਇਆ ਸੀਗਾ, ਪਰੰਤੂ ਉੱਥੇ ਸਾਨੂੰ ਬੰਦਾ ਹੈ ਨਹੀਂ, ਕੋਈ ਮਿਲਿਆ ਨਹੀਂ ਸੀਗਾ। ਇੱਕ ਮੇਰਾ ਪਰਸਨਲ ਨੰਬਰ ਵੀ ਹੈਗਾ, ਸਰਕਾਰੀ ਨੰਬਰ 78370 18519। ਕੋਈ ਵੀ ਵਿਅਕਤੀ ਬੇਧੜਕ ਬੇਝਿਜਕ ਹੋ ਕੇ ਤੇ ਕਾਲ ਕਰ ਸਕਦਾ, ਉਹਦੀ ਜਿਹੜੀ ਕਾਲ ਹੋਏਗੀ ਉਹ 'ਤੇ ਪੂਰਾ ਐਕਸ਼ਨ ਲਿਆ ਜਾਊਗਾ।
ਸੋ ਇੱਥੇ ਦਰਸ਼ਕਾਂ ਨੂੰ ਦੱਸ ਦਿੰਦੇ ਆ ਵੀ ਜਿਹੜਾ 112 ਨੰਬਰ ਆ ਉਹ ਤਾਂ ਤੁਹਾਨੂੰ ਸਾਰੇ ਜਾਣਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਵੈਲਿਡ ਹੈ, ਕਿ ਤੁਸੀਂ ਸਿੱਧੀ ਕਾਲ ਲਾਓਗੇ ਤਾਂ ਪੁਲਿਸ ਨੂੰ ਉਹ ਜਾ ਕੇ ਲੱਗੇਗੀ। ਪਰ ਜੇ ACP ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਦੱਸਿਆ ਕਿ ਜਿਹੜੇ ਇਹ ਸਰਕਾਰੀ ਨੰਬਰ ਆ ਜੋ ਇਹਨਾਂ ਨੇ ਦੱਸਿਆ, ਤਾਂ ਤੁਸੀਂ ਨੋਟ ਜ਼ਰੂਰ ਕਰ ਲਿਓ, ਤਾਂ ਜੋ ਕਿ ਜੇ ਤੁਸੀਂ ਕੋਈ ਥਾਣੇ 'ਚ ਆ ਕੇ ਨਹੀਂ ਇਨਫੋਰਮੇਸ਼ਨ ਦੇਣਾ ਚਾਹੁੰਦੇ ਜਾਂ ਕਿਸੇ ਹੋਰ ਵਿਅਕਤੀ ਰਾਹੀਂ ਨਹੀਂ ਦੇਣਾ ਚਾਹੁੰਦੇ, ਤਾਂ ਤੁਸੀਂ ਸਿੱਧਾ ਡਾਇਰੈਕਟ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ, ਤਾਂ ਜੋ ਕਿ ਜਿਹੜੇ ਇਹ ਸਮਗਲਰ ਨੇ, ਜਿਹੜੇ ਤਸਕਰ ਨੇ, ਇਹਨਾਂ ਨੂੰ ਫੜਿਆ ਜਾ ਸਕੇ। ਕੀ ਲੱਗਦਾ ਜੀ ਕਿ ਹੁਣ ਤੱਕ ਕਿੰਨੇ ਕੁ ਜਿਹੜੇ ਤਸਕਰ ਨੇ ਹੁਣ ਤੱਕ ਪੁਲਿਸ ਨੇ ਅਰੈਸਟ ਕਰ ਲਿੱਤੇ ਨੇ?
ਮੇਰੀ ਜਿਹੜੀ ਆਪਣੀ ਸਬ ਡਿਵੀਜ਼ਨ ਦੇ ਵਿੱਚੋਂ ਹੀ ਅਸੀਂ ਘੱਟੋ ਘੱਟ 20 ਬੰਦਿਆਂ ਨੂੰ ਅਸੀਂ ਦੁਬਾਰਾ ਬੈਂਡ ਦਾ ਬਾਹਰ ਭੇਜ ਚੁੱਕੇ ਹਾਂ। ਬਾਕੀ ਅਸੀਂ ਹੋਰ ਮਤਲਬ ਕਾਰਵਾਈ ਸਾਡੀ ਚੱਲ ਰਹੀ ਹੈ।
ਸ਼ਾਇਦ ਨੌਲੇਜ ਤੁਹਾਡੀ ਹੋਵੇ, ਸਾਨੂੰ ਪੱਤਰਕਾਰਾਂ ਦੀ ਨੌਲੇਜ 'ਚ ਵੀ ਅਕਸਰ ਆਉਂਦਾ ਰਹਿੰਦਾ ਕਿ ਆਪਣੇ ਸ਼ਿਮਲਾਪੁਰੀ ਦੇ ਵਿੱਚ ਇੱਕ ਮਿੰਨੀ ਪਾਕਿਸਤਾਨ ਜਿਹਨੂੰ ਕਹਿ ਰਹੇ ਆ ਸੂਰਜ ਨਗਰ, ਕੀ ਉਹਦੇ ਤੇ ਕੋਈ ਸਪੈਸ਼ਲ ਕੋਈ ਨਾਕਾਬੰਦੀ ਕੀਤੀ ਗਈ ਹੈ? ਉੱਥੇ ਕੋਈ ਸਪੈਸ਼ਲ ਬੰਦੇ ਲਾਏ ਗਏ ਨੇ? ਕਿਉਂਕਿ ਉੱਥੇ ਕਹਿੰਦੇ ਚਿੱਟਾ ਬਹੁਤ ਜ਼ਿਆਦਾ ਵਿਕਦਾ ਤੇ ਪੀਣ ਵਾਲੇ ਵੀ ਬਹੁਤ ਜ਼ਿਆਦਾ ਨੇ।
ਬਿਲਕੁਲ, ਅਸੀਂ ਸੂਰਜ ਨਗਰ 'ਚ ਟਾਈਮ ਟੂ ਟਾਈਮ ਅਸੀਂ ਸਾਡੇ ਸਰਚ ਚੱਲਦੀ ਰਹਿੰਦੀ ਆ। ਅਸੀਂ ਪਿਛਲੀ ਵਾਰ ਵੀ ਰੇਡ ਕੀਤੀ ਸੀ ਤਾਂ ਅਸੀਂ ਉੱਥੋਂ 3 ਬੰਦੇ ਅਸੀਂ ਮੰਨ ਲਓ ਕੀਤੇ ਸੀ, ਐਪਰੀਹੈਂਡ ਕੀਤੇ ਸੀਗੇ। ਉਸ ਤੋਂ ਬਾਅਦ ਸਾਡੀ ਹੁਣ ਉੱਥੇ PCR ਦੀ ਗਸ਼ਤ 'ਤੇ ਸਪੈਸ਼ਲ ਅਸੀਂ ਮੰਨ ਲਓ ਨਾਕਾ ਲਗਾਉਂਦੇ ਹਾਂ। ਇਹ ਨਹੀਂ ਕਿ ਮੰਨ ਲਓ ਇੱਕ ਟਾਈਮ 'ਤੇ ਇੱਕ ਨਾਕਾ ਹੈ। ਅਸੀਂ ਟਾਈਮ ਟੂ ਟਾਈਮ ਜਿੱਦਾਂ ਕਦੀ ਸਵੇਰੇ ਲਗਾ ਲਿਆ, ਕਦੀ ਸ਼ਾਮ ਨੂੰ ਲਗਾ ਲਿਆ, ਕਿ ਉਹਨਾਂ ਕੋਈ ਇੱਕ ਟਾਈਮ ਨਾ ਹੋਵੇ। ਮੰਨ ਲਓ ਉਹਨਾਂ ਕੋਲੋਂ ਜਿਹੜੇ ਉੱਥੇ ਵੇਚਣ ਆਉਂਦੇ ਨੇ ਜਾਂ ਜਿਹੜੇ ਪੀਂਦੇ ਨੇ, ਅਸੀਂ ਜਿਹੜਾ ਵੀ ਸਾਨੂੰ ਮਿਲਦਾ ਨਸ਼ੇੜੀ ਜਾਂ ਜਿਹੜਾ ਵੀ ਨਸ਼ਾ ਵੇਚਣ ਵਾਲਾ ਆਉਂਦਾ, ਅਸੀਂ ਉੱਤੇ ਕਾਰਵਾਈ ਕਰਦੇ ਹਾਂ।
ਸਰ, ਆਖਿਰ ਦੇ ਵਿੱਚ ਸਾਡੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਤੁਹਾਡੇ ਮਾਧਿਅਮ ਰਾਹੀਂ ਇਹੀ ਹੈ ਕਿ ਨਸ਼ਾ ਜਿਹੜਾ ਕਿ ਸਾਡੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗ ਖਾ ਰਿਹਾ ਆ, ਇਹਨੂੰ ਆਪਾਂ ਖਤਮ ਕਰਨਾ। ਇਹ ਸਾਰੇ ਆਪਾਂ ਪਬਲਿਕ ਦੇ ਸਹਿਯੋਗ ਨਹੀਂ ਹੋ ਸਕਦਾ। ਆਪਾਂ ਸਾਰੇ ਹੰਭਲਾ ਮਾਰੀਏ, ਇਕੱਠੇ ਹੋਈਏ ਤੇ ਨਸ਼ੇ ਨੂੰ ਦੀ ਜੜ੍ਹ ਨੂੰ ਪੰਜਾਬ ਚੋਂ ਖਤਮ ਕਰੀਏ।
ਧੰਨਵਾਦ ਜੀ, ਧੰਨਵਾਦ। ਸੋ ਇਹ ਸਨ ACP industry area B Brijmohan ਜੀ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਾ, ਇਹਨੂੰ ਕੰਟਰੋਲ ਕਰਨ ਦੇ ਲਈ ਜਿਹੜੀ ਪੁਲਿਸ ਆ ਤਤਪਰ ਆਪਣੀ ਜਿਹੜੀ ਕਾਰਵਾਈ ਕਰ ਰਹੀ ਆ, ਤੇ ਲੋਕਾਂ ਨੂੰ ਵੀ ਅਪੀਲ ਕੀਤੀ ਆ ਵੀ ਜੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਆਉਂਦੀ ਆ ਤਾਂ ਚਾਹੇ ਨੰਬਰਾਂ ਦੇ ਰਾਹੀਂ, ਚਾਹੇ ਸਾਡੇ ਕੋਲੇ ਆ ਕੇ ਜਿਹੜਾ ਦੱਸ ਸਕਦੇ ਆ, ਤੇ ਉਹਨਾਂ ਦੀ ਜਿਹੜੀ ਆਇਡੈਂਟੀਟੀ ਆ ਉਹ ਕਿਤੇ ਨਾ ਕਿਤੇ ਜਿਹੜੀ ਆ ਗੁਪਤ ਰੱਖੀ ਜਾਊਗੀ, ਤਾਂ ਜੋ ਕਿ ਉਸ ਬੰਦਿਆਂ ਦਾ, ਇਨਫੋਰਮੇਸ਼ਨ ਦੇਣ ਵਾਲਿਆਂ ਦਾ ਕੋਈ ਨੁਕਸਾਨ ਨਾ ਹੋਵੇ। ਬਾਕੀ ਦੇਖਦੇ ਆ, ਪੁਲਿਸ ਇੱਥੇ ਨੁੱਕੜ ਮੀਟਿੰਗਾਂ ਵੀ ਕਰਦੀ ਹੈ ਤੇ ਅਗਲੀ ਜਿਹੜੀ ਅਪਡੇਟ ਆ ਉਹ ਕੀ ਨਿਕਲ ਕੇ ਸਾਹਮਣੇ ਆਉਂਦੀ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਸੋ ਬਣੇ ਸਾਡੇ ਨਾਲ। ਕੈਮਰਾ ਪਰਸਨ ਬਲਵੀਰ ਬੰਟੀ ਨਾਲ ਨਿਸ਼ ਕੁਮਾਰ ਰਿਪੋਰਟ, ਖਬਰ ਟੀਵੀ, ludhiana।